ਸੋ ਅੱਜ ਸਪੈਸ਼ਲ ਬਟਾਲਾ ਦੀ ਮਸ਼ਹੂਰ ਦੁਕਾਨ ਵਿਖਾਵਾਂਗੇ ਤੁਹਾਨੂੰ ਕਿ ਜਿੱਥੇ ਸਪੈਸ਼ਲ ਡਿਸ਼ ਤਿਆਰ ਕੀਤੀ ਜਾਂਦੀ ਹੈ। ਕਹਿੰਦੇ ਨੇ ਕਿ ਸਾਉਣ ਮਹੀਨੇ ਦੀ ਸੌਗਾਤ ਤਿਆਰ ਹੁੰਦੀ ਏ। ਕੀ ਸੌਗਾਤ ਹੈ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਬਟਾਲਾ ਸ਼ਹਿਰ ਵੱਡੇ ਬਾਜ਼ਾਰ ਦੀਆਂ, ਜਿੱਥੇ ਕਿ 1972 ਦੀ ਦੁਕਾਨ ਹੈ। ਇੱਥੇ ਅੰਦਰਸੇ ਤਿਆਰ ਹੁੰਦੇ ਨੇ ਤੇ ਨਾਲ ਦੀ ਨਾਲ ਮਾਲਪੂੜੇ ਤਿਆਰ ਹੁੰਦੇ ਨੇ। ਸੋ ਬਹੁਤ ਵਧੀਆ ਸਾਫ ਸੁਥਰੇ ਢੰਗ ਦੇ ਨਾਲ ਜਿਹੜੇ ਨੇ ਲੱਡੂ ਵੀ ਤਿਆਰ ਹੁੰਦੇ ਨੇ। ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਇੱਥੇ ਤਿਆਰ ਹੁੰਦੀਆਂ ਨੇ। ਅੰਦਰਸੇ ਜਿਹੜੇ ਨੇ, ਜਿਹੜੇ ਅੰਦਰਸੇ ਨੇ, ਉਹ ਸਾਉਣ ਮਹੀਨੇ ਦੇ ਵਿੱਚ ਇੱਕ ਵਾਰ ਹੀ ਜਿਹੜਾ ਹੈ, ਇੱਕ ਮਹੀਨਾ ਪੂਰਾ ਸਾਉਣ ਮਹੀਨਾ ਤਿਆਰ ਹੁੰਦੇ ਆ ਅੰਦਰਸੇ। ਅੰਦਰਸੇ ਤੇ ਮਾਲਪੂੜੇ ਤਿਆਰ ਹੁੰਦੇ ਨੇ। ਆਪਾਂ ਬਟਾਲਾ ਸ਼ਹਿਰ ਦੀ ਮਸ਼ਹੂਰ ਦੁਕਾਨ ਹੈ 1972 ਦੀ ਵੇਲੇ ਦੀ। ਸੋ ਅੱਜ ਵੀ ਲੋਕ ਪਿਆਰ ਦਿੰਦੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕੀ ਤਿਆਰ ਹੁੰਦਾ ਹੈ ਤੇ ਕਿੰਨਾ ਕੁ ਪਿਆਰ ਮਿਲਦਾ ਹੈ ਲੋਕਾਂ ਵੱਲੋਂ। ਗੱਲਬਾਤ ਕਰਦੇ ਹਾਂ। ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ, ਗਰਮ ਗਰਮ ਮਾਲਪੂੜੇ ਤਿਆਰ ਹੁੰਦੇ ਪਏ ਨੇ ਤੇ ਨਾਲ ਦੀ ਨਾਲ ਅੰਦਰਸੇ ਵੀ ਤਿਆਰ ਕਰਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਸਾਉਣ ਮਹੀਨੇ ਦੀ ਸੁਗਾਤ ਕਿਹਾ ਜਾਂਦਾ ਹੈ ਅੰਦਰਸਿਆਂ ਨੂੰ ਤੇ ਮਾਲਪੂੜਿਆਂ ਨੂੰ। ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ। ਸੋ ਨਮਸਕਾਰ ਭਾਜੀ।
ਨਮਸਤੇ ਜੀ।
ਕੀ ਨਾਮ ਜੇ?
ਮੇਰਾ ਨਾਂ ਕਾਲਾ ਜੀ।
ਕਾਲਾ ਜੀ, ਕਿੰਨੀ ਦੁਕਾਨ ਪੁਰਾਣੀ ਹੈ ਤੁਹਾਡੀ?
ਇਹ ਲਾਓ 50-55 ਸਾਲ ਪੁਰਾਣੀ ਹੋਈ ਜੀ।
ਹਾਂਜੀ?
50-55 ਸਾਲ ਪੁਰਾਣੀ।
ਸੋ ਕਿੰਨਵੀਂ ਪੀੜ੍ਹੀ ਜਿਹੜੀ ਕੰਮ ਕਰਦੀ ਪਈ ਹੁਣ?
ਇਹ ਪੀੜ੍ਹੀ ਪਹਿਲਾਂ ਡੈਡੀ ਸੀ।
ਜੀ।
ਮੱਦੀ ਹਲਵਾਈ।
ਜੀ।
ਉਸ ਤੋਂ ਬਾਅਦ 88 ਤੋਂ ਬਾਅਦ ਮੈਂ ਫਿਰ ਆਪੇ ਹੀ ਬੈਠਾ ਜੀ ਦੁਕਾਨ ਤੇ।
ਜੀ। ਸੋ ਕਿੰਨਾ ਕੁ ਪਿਆਰ ਮਿਲਦਾ ਫਿਰ ਲੋਕਾਂ ਦਾ?
ਲੋਕਾਂ ਦਾ ਪਿਆਰ ਹੈ ਜੀ, ਪਿਆਰ ਨਾਲ ਇੱਥੇ ਬੜੀ ਬੜੀ ਦੂਰੋਂ ਆਉਂਦੇ ਨੇ।
ਜੀ।
ਲੈਣ ਸਾਰੇ ਬੰਦੇ ਚੰਗੇ ਆਉਂਦੇ ਨੇ ਲੈਣ ਸੌਦਾ।
ਸੋ ਮਾਲਪੂੜੇ ਦੇ ਵਿੱਚ ਕੀ ਕੀ ਬਣਦਾ ਜੀ, ਕੀ ਕੀ ਪੈਂਦਾ, ਕੀ ਕੀ ਕਿਹਦੇ ਨਾਲ ਤਿਆਰ ਕਰਦੇ ਹੋ?
ਮਾਲਪੂੜਾ ਦੁੱਧ ਹੁੰਦਾ ਜੇ, ਸੂਜੀ, ਖੰਡ, ਸੌਂਫ ਤੇ ਕਾਲੀ ਮਿਰਚ। ਤੇ ਜਿਹੜੇ ਦੂਜੇ ਮਾਲਪੂੜੇ ਆ ਖੋਏ ਵਾਲੇ, ਉਹ ਸਿਰਫ ਐਤਵਾਰ ਬਣਾਈ ਦੇ ਨੇ।
ਜੀ।
ਉਹ ਖੋਏ ਵਾਲੇ ਬਣਾਈ ਦੇ, ਸੱਤ ਅੱਠ ਪਰਾਤਾਂ ਬਣਾਈ ਦੀਆਂ, ਖਤਮ ਹੋ ਜਾਂਦੇ ਨੇ 3-4
ਤੇ ਡੇਲੀ ਕਿੰਨਾ ਕੁ ਸਮਾਨ ਤਿਆਰ ਕਰਦੇ ਹੋ ਤੁਸੀਂ?
ਤੇ ਇੱਥੇ ਮਹਾਰਾਜ ਦੀ ਬਹੁਤ ਕਿਰਪਾ ਜੀ, ਜਿੰਨਾ ਬਣਾਈ ਦਾ ਰਾਤ ਨੂੰ ਫਰੈਸ਼ ਹੋ ਜਾਂਦਾ ਜੀ।
ਜੀ।
ਹਾਂਜੀ, ਗੋਂਦਵੇਂ ਲੱਡੂ ਬਣਾਈ ਦੇ ਨੇ।
ਜੀ।
ਮਾਲਪੂੜਾ, ਜਲੇਬੀ, ਅੰਦਰਸਾ, ਇਹ ਰੋਜ਼ ਬਣਦਾ।
ਅੰਦਰਸੇ ਨੂੰ ਕਹਿੰਦੇ ਉਹ ਸੁਗਾਤ ਕਿਹਾ ਜਾਂਦਾ ਏ।
ਇਹ ਸਗਾਤ। ਤੇ ਅਮਰਤੀ ਜਿਹੜੀ ਆ, ਉਹ ਸਿਰਫ ਐਤਵਾਰ।
ਅਮਰਤੀ ਵਿੱਚ ਕੀ ਕੀ ਬਣਾਉਂਦੇ ਹੋ, ਕੀ ਕੀ ਪਾਉਂਦੇ ਹੋ?
ਅਮਰਤੀ ਸਿਰਫ ਦਾਲ ਦੀ, ਮਾਂਹ ਧੋਤੀ ਦਾਲ ਦੀ ਬਣਦੀ ਆ, ਉਹਦੇ ਵਿੱਚ ਕੁਛ ਨਹੀਂ ਪੈਣਾ ਹੋਰ।
ਉਹ ਵੀ ਸਾਉਣ ਮਹੀਨੇ ਤਿਆਰ ਹੁੰਦੀ ਹੈ?
ਉਹ ਸਾਉਣ ਮਹੀਨੇ ਉਹਨੇ ਉਹ ਐਤਵਾਰ ਤੇ ਐਤਵਾਰ ਕੱਢਣੀ ਹੁੰਦੀ ਆ।
ਅੱਛਾ, ਉਹ ਕੱਢਣੀ ਕੱਢਣੀ ਹੈ।
ਐਤਵਾਰ ਜਲੇਬੀ ਤੇ ਅਮਰਤੀ ਐਤਵਾਰ ਕੱਢਣੀ ਕੱਢਣੀ।
ਸੋ ਇਹ ਜਿਹੜਾ ਸਮਾਨ ਹੈ ਤੁਹਾਡਾ ਬਟਾਲੇ 'ਚ ਤੇ ਲੋਕ ਜਿਹੜੇ ਨੇ ਖਾਂਦੇ ਨੇ, ਤੇ ਕਿੱਥੋਂ ਕਿੱਥੋਂ ਲੈ ਕੇ ਜਾਂਦੇ ਨੇ?
ਇਹ ਬੜੀ ਬੜੀ ਦੂਰੋਂ ਆਉਂਦੇ ਲੈਣ।
ਅੱਛਾ, ਕਿੱਥੇ ਕਿੱਥੇ ਜਾਂਦਾ ਜੀ?
ਇਹ ਆਪਣੇ ਰਿਸ਼ਤੇਦਾਰਾਂ ਨੂੰ ਭੇਜਦੇ ਨੇ।
ਅੱਛਾ, ਇਹਨੂੰ ਸੁਗਾਤ ਕਿਹਾ ਜਾਂਦਾ ਸਾਉਣ ਮਹੀਨੇ ਦੀ।
ਹਾਂਜੀ, ਸਗਾਤ।
ਸੁਗਾਤ ਕਿਹਾ ਜਾਂਦਾ ਅੰਦਰਸੇ ਤੇ ਨਾਲ ਕੀ ਕਹਿੰਦੇ ਨੇ ਇਹਨੂੰ, ਮਾਲਪੂੜਾ।
ਮਾਲਪੂੜਾ, ਗੋਂਦਮਾ ਲੱਡੂ ਹੋ ਗਿਆ।
ਜੀ।
ਇਹ ਵੀ ਗੋਂਦਮੇ ਲੱਡੂ ਬਹੁਤ ਲੋਕੀ ਲੈ ਕੇ ਜਾਂਦੇ ਨੇ।
ਜੀ।
ਕਈ 200 200 ਲੈ ਜਾਂਦੇ ਨੇ ਰਿਸ਼ਤੇਦਾਰਾਂ ਨੂੰ ਦੇਣ ਲਈ।
ਦੁਕਾਨ ਕਿੱਥੇ ਤੁਹਾਡੀ? ਆਪਣੀ ਦੁਕਾਨ ਦਾ ਐਡਰੈਸ ਦੱਸੋ ਜਿਹੜੇ ਦਰਸ਼ਕ ਦੇਖਦੇ ਪਏ।
ਵੱਡੇ ਬਾਜ਼ਾਰ, ਮੱਦੀ ਹਲਵਾਈ ਕਾਲਾ।
ਜੀ।
ਗੁਰਦੁਆਰਾ ਡੇਰਾ ਸਾਹਿਬ ਦੇ ਨਜ਼ਦੀਕ।
ਜੀ।
ਸੋ ਵਧੀਆ ਪਿਆਰ ਮਿਲੀ ਜਾਂਦਾ ਜੀ ਲੋਕਾਂ ਦਾ ਫਿਰ?
ਹਾਂਜੀ, ਹਾਂਜੀ।
ਵਧੀਆ ਮਿਲਦਾ ਪਿਆ ਪਿਆਰ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਪਿਆਰ ਮਿਲਦਾ ਹੈ, ਬਟਾਲਾ ਸ਼ਹਿਰ ਤੋਂ ਨਹੀਂ, ਬਾਹਰ ਫੋਰਨ ਤੱਕ ਵੀ ਜਿਹੜੇ ਨੇ ਇੱਥੋਂ ਅੰਦਰਸੇ ਤੇ ਮਾਲਪੂੜੇ ਜਾਂਦੇ ਨੇ। ਸੋ ਤਸਵੀਰਾਂ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਕਸਟਮਰ ਵੀ ਜਿਹੜੇ ਨੇ ਸਵੇਰ ਤੋਂ ਹੀ ਜਿਹੜੀਆਂ ਇੱਥੇ ਲਾਈਨਾਂ ਲੱਗ ਜਾਂਦੀਆਂ ਨੇ, ਕਸਟਮਰ ਲੈ ਕੇ ਜਾਂਦੇ ਨੇ ਤੇ ਨਾਲ ਦੀ ਨਾਲ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਪੈਕ ਕਰਕੇ ਜਿਹੜੇ ਉੱਥੇ ਭੇਜਦੇ ਨੇ, ਜਿੱਥੇ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਭੈਣ ਭਰਾ ਬੈਠੇ ਹੁੰਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੇ ਕਸਟਮਰ ਲੈਣ ਆਉਂਦੇ ਨੇ ਤੇ ਪੈਕ ਕਰਾਉਣ ਆਉਂਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਓਕੇ, ਸੋ ਜਿਹੜੇ ਕਸਟਮਰ ਆਉਂਦੇ ਨੇ, ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਟੇਸਟ ਲੱਗਦਾ ਹੈ ਤੇ ਕੀ ਕੁਝ ਪਾਉਂਦੇ ਨੇ ਤੇ ਕੀ ਜਾਦੂ ਹੈ ਇਹਨਾਂ ਦੇ ਹੱਥਾਂ ਦੇ ਵਿੱਚ ਮਾਲਪੂੜਾ ਤੇ ਅੰਦਰਸੇ। ਗੱਲਬਾਤ ਕਰਾਂਗੇ, ਕੀ ਕਹਿਣਾ ਭਾਈ। ਨਮਸਕਾਰ।
ਨਮਸਕਾਰ।
ਕੀ ਨਾਮ ਜੀ?
ਦਿਨੇਸ਼ ਕੁਮਾਰ।
ਦਿਨੇਸ਼ ਜੀ, ਤੁਸੀਂ ਫਿਰ ਅੰਦਰਸੇ ਤੇ ਉਹ ਮਾਲਪੂੜੇ ਲੈਣ ਆਏ ਹੋ?
ਹਾਂਜੀ।
ਕਿੰਨੀ ਕੁ ਪੁਰਾਣੀ ਦੁਕਾਨ ਆ ਫਿਰ?
ਇਹ ਬਹੁਤ ਪੁਰਾਣੀ ਦੁਕਾਨ ਹੈ। ਅੱਛਾ। ਹੁਣ ਤੇ 20-22 ਸਾਲ ਹੋ ਗਏ ਮੈਨੂੰ ਪਾਉਂਦਿਆਂ ਨੂੰ।
ਸੋ ਫਿਰ ਕਿੱਥੇ ਕਿੱਥੇ ਭੈਣ ਭਰਾਵਾਂ ਨੂੰ ਤੁਸੀਂ ਭੇਜਦੇ ਹੋ ਇਹ ਚੀਜ਼? ਕਹਿੰਦੇ ਨੇ ਸਾਉਣ ਮਹੀਨੇ ਦੀ ਸੌਗਾਤ ਇਹਨੂੰ ਕਿਹਾ ਜਾਂਦਾ।
ਹਾਂ, ਬਿਲਕੁਲ ਜੀ, ਸਾਉਣ ਮਹੀਨੇ ਦੀ ਬਿਲਕੁਲ ਸੌਗਾਤ ਹੈ ਜੀ ਇਹ।
ਜੀ।
ਇਹ ਸਾਲ 'ਚ ਇੱਕ ਵਾਰੀ ਖੁੱਲਦੀ ਹੈ, ਮਹੀਨੇ 'ਚ ਇੱਕੋ ਵਾਰੀ ਬਣਾਉਂਦੇ ਨੇ।
ਜੀ।
ਅੰਦਰਸੇ ਵਗੈਰਾ ਜਿਵੇਂ ਆ, ਇਹ ਸਾਉਣ ਦੇ ਮਹੀਨੇ ਬਣਾਉਂਦੇ ਨੇ ਬਸ।
ਕਿੱਥੇ ਕਿੱਥੇ ਭੇਜਦੇ ਫਿਰ ਆਪਣੇ ਭੈਣ ਭਰਾਵਾਂ ਨੂੰ?
ਤੇ ਬਹੁਤ ਬਹੁਤ ਦੂਰ ਭੇਜਦੇ ਆ ਜੀ।
ਅੱਛਾ, ਕਿੱਦਾਂ ਦਾ ਟੇਸਟ
ਜਿਵੇਂ ਕਿਤੇ ਵੀ ਜਾਣਾ ਹੋਵੇ ਆਪਾਂ, ਉਹ ਸਪੈਸ਼ਲ ਸਾਨੂੰ ਫੋਨ ਕਰਕੇ ਕਹਿੰਦੇ ਸਾਡੇ ਵਾਸਤੇ ਅੰਦਰਸੇ ਜਾਂ ਮਾਲਪੂੜੇ ਹੀ ਲੈ ਕੇ ਆਣਾ।
ਜੀ।
ਤੇ ਫਿਰ ਆਪਾਂ ਇਹਨਾਂ ਕੋਲ ਪੈਕ ਕਰਵਾ ਕੇ ਲੈ ਕੇ ਜਾਈਦਾ।
ਜੀ, ਜੀ।
ਹਾਂਜੀ।
ਸੋ ਫਿਰ ਉਹ ਜਦੋਂ ਸਾਉਣ ਮਹੀਨਾ ਚੜ੍ਹਦਾ ਹੋਣਾ ਤੇ ਤੁਹਾਨੂੰ ਫੋਨ ਆਣੇ ਰਿਸ਼ਤੇਦਾਰਾਂ ਦੇ?
ਬਿਲਕੁਲ, ਬਿਲਕੁਲ, ਬਿਲਕੁਲ। ਜਦੋਂ ਕਿਸੇ ਨੂੰ ਪਤਾ ਲੱਗਦਾ ਨਾ ਕਿ ਇਹਨਾਂ ਨੇ ਸਾਡੇ ਵੱਲ ਆਣਾ ਹੈ, ਜੀ, ਤੇ ਉਹ ਸਾਨੂੰ ਸਪੈਸ਼ਲ ਫੋਨ ਕਰਦੇ ਨੇ ਜੀ, ਇਹ ਚੀਜ਼ ਸਾਡੇ ਵਾਸਤੇ ਲੈ ਕੇ ਆਣਾ।
ਅੰਦਰਸੇ
ਤੁਸੀਂ ਹੋਰ ਕੁਛ ਨਾ ਲੈ ਕੇ ਆਣਾ, ਮਠਿਆਈ ਨਾ ਕੋਈ ਲੈ ਕੇ ਆਣਾ। ਅੱਛਾ। ਸਾਡੇ ਵਾਸਤੇ ਇਹ ਚੀਜ਼ ਹੀ ਲੈ ਕੇ ਆਣਾ।
ਐਨੀ ਫੇਮਸ ਹੋ ਗਈ ਬਟਾਲੇ ਦੀ ਮਸ਼ਹੂਰ ਦੁਕਾਨ। ਕਿੰਨੀ ਕੁ ਪੁਰਾਣੀ ਦੁਕਾਨ ਹੈ ਜੀ ਇਹ?
ਕਾਫੀ ਪੁਰਾਣੀ ਹੈ, ਮੈਂ ਦੱਸਦਾ 20-22 ਸਾਲ ਤੇ ਸਾਨੂੰ ਹੋ ਗਏ ਖਾਂਦਿਆਂ ਨੂੰ।
ਜੀ।
ਹਾਂਜੀ।
ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਸਾਹਿਲ ਜੀ।
ਸਾਹਿਲ ਜੀ, ਫਿਰ ਤੁਸੀਂ ਵੀ ਲੈਣ ਆਏ ਹੋ?
ਹਾਂਜੀ, ਹਾਂਜੀ, ਇਹ ਇਸ ਮਹੀਨੇ ਹੀ ਮਿਲਦੀ ਹੈ ਆਈਟਮ।
ਜੀ।
ਇਹ 12 ਮਹੀਨਿਆਂ ਚੋਂ ਇੱਕ ਮਹੀਨਾ ਬਣਾਉਂਦੇ ਨੇ, ਸਾਉਣ ਦੇ ਮਹੀਨੇ। ਕਾਫੀ ਮਸ਼ਹੂਰ ਆਈਟਮ ਹੈ ਮਾਲਪੂੜੇ ਤੇ ਅੰਦਰਸੇ, ਤੇ ਐਤਵਾਰ ਨੂੰ ਇਹ ਅਮਰਤੀ ਵੀ ਕੱਢਦੇ ਨੇ, ਜੋ ਕਿ ਬਹੁਤ ਹੀ ਇਹਨਾਂ ਦੀ ਮਸ਼ਹੂਰ ਤੇ ਫੇਮਸ ਚੀਜ਼ ਹੈ, ਜੋ ਕਿ ਲੋਕੀ ਦੂਰ ਦੂਰ ਤੋਂ ਲੈਣ ਆਉਂਦੇ ਨੇ ਇਹਨਾਂ ਕੋਲ। ਲੋਕੀ ਇੱਥੋਂ ਪੈਕ ਕਰਾ ਕੇ ਵੀ ਬਾਹਰ ਬਾਹਰ ਭੇਜਦੇ ਨੇ, ਬਾਹਰ ਦੇਸ਼ ਵਿਦੇਸ਼ ਵਿੱਚ ਵੀ ਇਹਨਾਂ ਦੇ ਗੋਂਦਵੇਂ ਲੱਡੂ ਵਗੈਰਾ ਜਾਂਦੇ ਨੇ ਪੈਕ ਹੋ ਕੇ। ਇਹ ਬਹੁਤ ਹੀ ਮਸ਼ਹੂਰ ਦੁਕਾਨ ਹੈ।
ਕਿੱਥੇ ਦੁਕਾਨ ਹੈ?
ਇਹ ਬਹੁਤ ਹੀ ਪੁਰਾਣੀ ਦੁਕਾਨ ਹੈ।
ਕਿੱਥੇ ਦੁਕਾਨ ਆ ਉਹਨਾਂ ਦੀ?
ਇਹ ਵੱਡੇ ਬਾਜ਼ਾਰ ਦੇ ਵਿੱਚ ਇਹਨਾਂ ਦੀ ਬਹੁਤ ਹੀ ਪੁਰਾਣੀ, ਅੱਜ ਤੋਂ 50-55 ਸਾਲ ਪੁਰਾਣੀ ਦੁਕਾਨ ਹੈ, ਜਿੱਥੇ ਤੁਹਾਨੂੰ ਅਮਰਤੀ ਜਲੇਬੀ ਲਾਈਨ ਲੱਗ ਕੇ ਮਿਲਦੀ ਹੈ।
ਸੋ ਕਿੱਥੇ ਕਿੱਥੇ ਫਿਰ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਤੁਸੀਂ ਭੇਜਦੇ ਹੋ ਅੰਦਰਸੇ ਤੇ ਮਾਲਪੂੜਾ?
ਇਹ ਪਠਾਨਕੋਟ, ਚੰਡੀਗੜ੍ਹ, ਦਿੱਲੀ ਤੱਕ ਅਸੀਂ ਪੈਕ ਕਰਾ ਕੇ ਭੇਜਦੇ ਹਾਂ ਰਿਸ਼ਤੇਦਾਰਾਂ ਨੂੰ ਇਹਨਾਂ ਦਾ ਮਾਲ ਪੂੜੇ ਤੇ ਅੰਦਰਸੇ। ਇਹ ਬਹੁਤ ਹੀ ਵਧੀਆ ਚੀਜ਼ ਬਣਾਉਂਦੇ ਨੇ, ਬਹੁਤ ਹੀ ਤਾਜ਼ੀ, ਫਰੈਸ਼।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੀ ਪੁਰਾਣੀ ਦੁਕਾਨ ਆ, 50 55 ਸਾਲ ਪੁਰਾਣੀ ਹੈ, 1972 ਦੀ ਦੁਕਾਨ ਆ ਜੀ। ਅੰਦਰਸੇ ਤੇ ਮਾਲਪੂੜੇ ਬੜੇ ਫੇਮਸ ਨੇ। ਵੱਡੇ ਬਾਜ਼ਾਰ ਡੇਰਾ ਸਾਹਿਬ ਗੁਰਦੁਆਰੇ ਦੇ ਲਾਗੇ ਦੁਕਾਨ ਆ ਜੀ। ਜੇ ਕਿਸੇ ਨੇ ਅੰਦਰਸੇ ਲੈਣੇ ਹੋਣ ਤੇ ਖਾਣੇ ਹੋਣ ਤੇ ਪਲੀਜ਼ ਇੱਥੇ ਵਿਜ਼ਿਟ ਕਰ ਸਕਦਾ। ਬਟਾਲਾ ਦੇ ਵਿੱਚ 1972 ਦੀ ਦੁਕਾਨ ਆ ਜੀ। ਬਹੁਤ ਵਧੀਆ ਸਮਾਨ ਬਣਾਉਂਦੇ ਨੇ। ਅੰਦਰਸੇ ਸੋਣ ਮਹੀਨੇ ਦੇ ਸੁਗਾਤ ਕਿਹਾ ਜਾਂਦਾ ਹੈ ਤੇ ਨਾਲ ਦੀ ਨਾਲ ਮਾਲਪੂੜੇ ਵੀ ਕਿਹਾ ਜਾਂਦਾ ਹੈ। ਇੱਥੋਂ ਪੈਕ ਹੋ ਕੇ ਆਪਣੇ ਰਿਸ਼ਤੇਦਾਰ ਭੈਣਾਂ ਭਰਾਵਾਂ ਨੂੰ ਵੀ ਲੋਕ ਜਿਹੜੇ ਨੇ ਪਹੁੰਚਾਉਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦਾ ਨਾਲ ਲੱਕੀ ਰਾਜਪੂਤ, ਬਟਾਲਾ।